ਫਾਜ਼ਿਲਕਾ ਦੇ ਸਰਹੱਦੀ ਪਿੰਡ ਚੱਕ ਰੋਹਿਲਾ ਤੇ ਦੋਨਾ ਨਾਨਕਾ ਦੇ ਨਜ਼ਦੀਕ ਪਿਛਲੇ ਲੰਬੇ ਸਮੇਂ ਤੋਂ ਕੁਝ ਕਿਸਾਨਾਂ ਦੇ ਖੇਤਾਂ ਵਿੱਚ ਹੜ੍ਹ ਦਾ ਪਾਣੀ ਖੜ੍ਹਾ ਹੋਣ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਉਹ ਇਸ ਸੀਜ਼ਨ ਕਣਕ ਦੀ ਬਿਜਾਈ ਵੀ ਨਹੀਂ ਕਰ ਸਕੇ, ਜਿਸ ਨਾਲ ਉਹਨਾਂ ਦੀ ਰੋਜੀ ਰੋਟੀ ਖਤਰੇ ਵਿੱਚ ਪੈ ਗਈ ਹੈ। ਇੱਥੇ ਪਿੰਡ ਚੱਕ ਰੋਹਿਲਾ ਦੇ ਨਾਲ-ਨਾਲ ਦੋਨਾ ਨਾਨਕਾ, ਮਹਾਤਮ ਨਗਰ ਅਤੇ ਆਸ-ਪਾਸ ਦੇ ਕੁਝ ਕਿਸਾਨਾਂ ਦੇ ਖੇਤ ਅਜੇ ਵੀ ਹੜ੍ਹ ਦੇ ਪਾਣੀ ਨਾਲ ਭਰੇ ਹੋਏ ਨਜ਼ਰ ਆ ਰਹੇ ਹਨ। ਇੱਥੋਂ ਦੇ ਕਿਸਾਨਾਂ ਨੇ ਮੁਆਵਜ਼ੇ ਦੀ ਵੰਡ ਨੂੰ ਲੈ ਕੇ ਵੀ ਸਰਕਾਰੀ ਰਵੱਈਏ ਤੇ ਆਪਣੀ ਨਾਰਾਜ਼ਗੀ ਜਤਾਈ ਹੈ। ਪਿੰਡ ਚੱਕ ਰੋਹਿਲਾ ਦੇ ਪੀੜਤ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਜ਼ਮੀਨ ਅਜੇ ਵੀ ਪਾਣੀ ਹੇਠ ਹੈ ਅਤੇ ਕੱਚੀ ਜ਼ਮੀਨ ਦਾ ਹਵਾਲਾ ਦੇ ਕੇ ਉਹਨਾਂ ਨੂੰ ਕੋਈ ਮੁਆਵਜ਼ਾ ਵੀ ਨਹੀਂ ਦਿੱਤਾ ਜਾ ਰਿਹਾ। ਮੁਆਵਜ਼ਾ ਨਾ ਮਿਲਣ ਕਾਰਨ ਆਪਣੀ ਨਾਰਾਜ਼ਗੀ ਜਤਾਉਂਦਿਆਂ ਕਿਸਾਨਾਂ ਨੇ ਕਿਹਾ ਹੈ ਕਿ ਸਰਕਾਰ ਮੁਆਵਜ਼ੇ ਲਈ ਕੱਚੀ ਜ਼ਮੀਨ ਦਾ ਬਹਾਨਾ ਬਣਾਉਂਦੀ ਹੈ, ਪਰ ਵੋਟਾਂ ਦੇ ਵਕਤ ਉਹਨਾਂ ਦੀਆਂ ਵੋਟਾਂ ਪੱਕੀਆਂ ਨਜ਼ਰ ਆਉਂਦੀਆਂ ਹਨ।
ਮੇਰਾ ਨਾਮ ਚਰਨਜੀਤ ਸਿੰਘ ਹੈ। ਪਿੰਡ ਸਾਡਾ ਤਿੰਨ ਨੰਬਰ ਗੱਟੀ ਚੱਕ ਰੋਹਿਲਾ ਹੈਗਾ ਹੈ ਤੇ ਤਕਰੀਬਨ ਜਿਹੜਾ ਪਿਛਲੇ ਪਾਣੀ ਆਇਆ ਸੀ ਆ ਹੁਣ ਦੋ ਹਜ਼ਾਰ ਪੱਚੀ ਵਾਲਾ, ਸਾਰਿਆਂ ਨੂੰ ਪਤਾ ਹੀ ਹੈ। ਇਹ ਸਾਡਾ ਏਰੀਆ ਲਗਭਗ ਪੰਜਾਹ ਕਿੱਲੇ ਚ ਅੱਗੇ ਪਾਣੀ ਰੁਕਾ ਹੈ, ਹੁਣ ਆ ਥੋੜਾ ਹੀ ਰਹਿ ਗਿਆ ਵੀਹ ਪੱਚੀ ਕਿੱਲਿਆਂ 'ਚ। ਤਾਂ ਪਾਣੀ ਇਹ ਕਾਫੀ ਦਿਨਾਂ ਦਾ ਰੁਕਾ ਹੋਇਆ ਹੈ, ਲਗਭਗ ਦੋ ਢਾਈ ਮਹੀਨੇ ਹੋ ਗਏ। ਅਜੇ ਤੱਕ ਸਾਡੀ ਨਾ ਕੋਈ ਕਣਕ ਵੀ ਨਹੀਂ ਬੀਜੀ, ਤੁਹਾਡੇ ਸਾਹਮਣੇ ਹੀ ਹੈ। ਕਣਕ ਤਾਂ ਬੀਜਣੀ ਕੀ, ਝੋਨਾ ਵੀ ਨਹੀਂ ਲੱਗਣਾ। ਜਦੋਂ ਝੋਨਾ ਲੱਗੇਗਾ, ਉਸ ਤੋਂ ਬਾਅਦ ਬਾਰਿਸ਼ ਆਉਂਦੀ ਏ, ਬਾਰਿਸ਼ ਦਾ ਪਾਣੀ ਫਿਰ ਇੱਥੇ ਆ ਜਾਂਦਾ ਹੈ। ਆ ਨਾਲ ਦੇ ਲਾਗੇ ਜਿਵੇਂ ਦੋਨਾ ਨਾਨਕਾ ਦੇ ਕਿਸਾਨਾਂ ਦੀ ਵਿੱਚ ਜ਼ਮੀਨ ਹੈ, ਢੋਲਾ ਪੈਣੀ ਦੇ ਹੋਗੇ, ਮਾਧਵ ਨਗਰ ਦੇ, ਸਾਡੇ ਚਾਕਰ ਵਾਲੇ ਪਿੰਡ ਦੇ ਸਾਰੇ ਕਿਸਾਨਾਂ ਦੀ ਤਕਰੀਬਨ ਇਹ ਜ਼ਮੀਨ ਸਾਡੀ ਇਕੱਠੀ ਹੈਗੀ ਹੈ ਇੰਨੀ। ਇਹ ਤਕਰੀਬਨ ਲਗਭਗ ਦੋ ਢਾਈ ਮਹੀਨਿਆਂ ਤੋਂ ਬਾਅਦ ਹੀ ਇਹ ਥੋੜਾ ਬਹੁਤਾ ਪਾਣੀ ਹੇਠ ਹੋਇਆ। ਅਜੇ ਤੱਕ ਸਾਨੂੰ ਕੋਈ ਸਰਕਾਰ ਵੱਲੋਂ, ਸ਼੍ਰੀ ਭਗਵੰਤ ਸਿੰਘ ਮਾਨ ਵੀ ਕਹਿੰਦੇ ਸੀ ਵੀ ਕੱਚੀਆਂ ਪੱਕੀਆਂ ਵਾਲਿਆਂ ਦਾ ਤੁਹਾਨੂੰ ਮੁਆਵਜ਼ਾ ਦੇਵਾਂਗੇ, ਅਜੇ ਤੱਕ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਕਿਸੇ ਤਰ੍ਹਾਂ ਦੀ। ਸਾਡੀਆਂ ਪੈਲੀਆਂ ਵੀ ਕੈਂਸਲ ਹੋਈਆਂ ਵੀ ਨੇ ਦੋ ਹਜ਼ਾਰ ਸੱਤ ਵਾਲੀਆਂ, ਅਜੇ ਤੱਕ ਕੋਈ ਉਹਨਾਂ ਦੀ ਵੀ ਨਾ ਹੀ ਸਾਨੂੰ ਮੁਆਵਜ਼ਾ ਮਿਲਿਆ, ਨਾ ਹੀ ਕੋਈ ਸਾਨੂੰ ਸਰਕਾਰੀ ਸਹਾਇਤਾ ਕਿਸੇ ਤਰ੍ਹਾਂ ਦੀ ਵੀ ਕੀਤੀ ਗਈ। ਪਾਣੀ ਥੱਲੇ ਜ਼ਰੂਰ ਹੋ ਗਿਆ, ਤੁਹਾਡੇ ਸਾਹਮਣੇ ਹੀ ਆ, ਉਹ ਵੇਖ ਲਓ, ਪਾਣੀ ਹੁਣ ਹੀ ਹੇਠਾਂ ਹੋਇਆ। ਅਜੇ ਤੱਕ ਕੁਛ ਵੀ ਟਰੈਕਟਰ ਵਗੈਰਾ ਕੋਈ ਜ਼ਮੀਨ ਨਹੀਂ ਵਹਿ ਸਕਦੀ ਕਿਸੇ ਤਰ੍ਹਾਂ ਦੀ। ਲਗਭਗ ਤੁਸੀਂ ਇੱਧਰ ਵੇਖ ਲਓ, ਉਹ ਸਾਹਮਣੇ ਵੀ ਪਾਣੀ ਘਟਿਆ ਹੋਇਆ ਹੈ। ਅਜੇ ਤੱਕ ਕੁਛ ਨਹੀਂ, ਕਿਸਾਨਾਂ ਦੀ ਜਮਾਂ ਹੀ ਨਹੀਂ ਉੱਥੇ ਬੀਜੀਚੀ, ਕਣਕ ਹੀ ਨਹੀਂ ਬੀਜੀਚੀ ਅਜੇ ਤੱਕ ਹੀ, ਸਾਰੀ ਥਾਂ ਗਿੱਲੀ ਪਈ ਹੈ ਜਿੰਨੀ ਜ਼ਮੀਨ ਹੈਗੀ ਹੈ। ਕੁਛ ਨਹੀਂ ਮਿਲਾ, ਨਾ ਸਾਨੂੰ ਮੁਆਵਜ਼ਾ ਮਿਲ ਰਿਹਾ, ਨਾ ਕਣਕ ਦੀ ਬਿਜਾਈ ਹੋਈ, ਨਾ ਹੀ ਪਾਣੀ ਨਿਕਲਣ ਦੀ ਕਿਤੇ ਸੰਭਾਵਨਾ ਬਣੀ, ਨਾ ਹੀ ਸਾਡੀ ਕਿਸੇ ਨੇ ਮਦਦ ਕੀਤੀ ਪਾਣੀ ਕੱਢਣ ਵਿੱਚ। ਅਸੀਂ ਗਰੀਬ ਬੰਦੇ ਕਿਹੜੇ ਪਾਸੇ ਜਾਈਏ, ਦੱਸੋ? ਦੇਖੋ ਜੀ, ਜ਼ਮੀਨ ਤੇ ਨਿਰਭਰ ਹੁੰਦਾ ਹੈ ਕਿਸਾਨ ਤਾਂ, ਕਿਸਾਨ ਜ਼ਮੀਨ ਨਾਲ ਹੀ ਹੈ ਸਾਡਾ। ਹੁਣ ਐਵੇਂ ਲਾ ਲਓ ਵੀ ਕਣਕ ਨਹੀਂ ਬੀਜੀਂਦੀ ਤਾਂ ਬਹੁਤ ਔਖਾ ਗੁਜ਼ਾਰਾ ਹੈਗਾ ਹੈ। ਮਿਹਨਤ ਮਜ਼ਦੂਰੀ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਬੰਦਾ ਕਮਾ ਲੈਂਦਾ, ਪਰਿਵਾਰ ਪਾਲਣਾ ਬਹੁਤ ਔਖਾ ਹੈ ਜੀ। ਅਸੀਂ ਇਹ ਮੰਗ ਕਰਨੇ ਵੀ ਸਾਡਾ ਤਕਰੀਬਨ ਜਿਹੜਾ, ਚਲੋ ਹੜ੍ਹ ਤਾਂ ਸਾਰਿਆਂ ਦੇ ਨਾਲ ਹੀ ਆਇਆ, ਜੋ ਕੁਦਰਤ ਦੀ ਮਾਰ ਹੈਗੀ ਹੈ, ਇਹਦਾ ਤਕਰੀਬਨ ਸਾਨੂੰ ਬਣਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਤੇ ਅੱਗੇ ਤੋਂ ਜਿਹੜਾ ਪਾਣੀ ਕੱਢਣ ਦੀ ਕੀ ਮਤਲਬ ਸੁਵਿਧਾ ਦਿੱਤੀ ਜਾਵੇ, ਜਿਹੜਾ ਕਿ ਸਿੱਧਾ ਦਰਿਆ ਨੂੰ ਨਿਕਾਸ ਹੋ ਜਾਵੇ ਇੱਥੋਂ। ਸਾਡੀ ਵੀਰ ਜੀ ਤਕਰੀਬਨ ਅਸੀਂ ਸਾਡੀ ਤਿੰਨ ਕਿੱਲੇ ਇੱਥੇ ਹੈਗੀ ਜ਼ਮੀਨ ਆ ਵਿੱਚ ਤੁਹਾਡੇ ਸਾਹਮਣੇ ਪਾਣੀ ਦਾ, ਦੂਜੇ ਗ੍ਰਾਮ ਕਿਸੇ ਚਾਰ ਕਿੱਲੇ ਉਹ ਸਾਹਮਣੇ ਵੀ ਹੈਗੀ, ਸਾਰਿਆਂ ਦੀ ਤਕਰੀਬਨ ਸੱਠ ਕਿੱਲੇ ਏਰੀਏ 'ਚ ਇਹ ਪਾਣੀ ਰੁਕ ਜਾਂਦਾ ਹੈ। ਜਦੋਂ ਵੀ ਹੜ੍ਹ ਆਵੇ ਰੁਕ ਜਾਂਦਾ ਪਾਣੀ। ਤੁਹਾਨੂੰ ਦੱਸਿਆ ਜਿਵੇਂ ਕਿਸਾਨਾਂ ਦੇ ਉਹ ਆਪਣੇ ਦੋਨਾਂ ਨਾਨਕ ਵਾਲੇ ਮਾਧਵ ਨਗਰ ਵਾਲੇ ਭਰਾਵਾਂ ਦੀ ਸਾਰਿਆਂ ਦੀ ਜ਼ਮੀਨ ਇੱਥੇ ਛੱਪਣ ਵਿੱਚ ਹੀ ਪੈਂਦੀ। ਇਹ ਚਾਕਰ ਵਾਲੇ ਪਿੰਡ ਦਾ ਛੱਪਣ ਸਦੀਂਦਾ ਜੀ।
ਚਪਨ ਨਾਮ ਮਸ਼ਹੂਰ ਹੈ।
ਹਾਂਜੀ, ਚੱਪਣ ਨਾਂ ਤੇ ਜੀ।
ਠੀਕ ਹੈ, ਤੇ ਜਿਹਨਾਂ ਜਿਨ੍ਹਾਂ ਦੀ ਜ਼ਮੀਨ ਇੱਥੇ ਹੈਗੀ ਉਹਨਾਂ ਦੀ ਹੋਰ ਪਾਸੇ ਜ਼ਮੀਨ ਵੀ ਨਹੀਂ ਹੋਏਗੀ?
ਬਹੁਤ ਪੁਰਾਣਾ ਜੀ। ਨਹੀਂ ਹੈਗੀ ਜੀ, ਜਮਾ ਹੀ ਨਹੀਂ ਹੈਗੀ। ਆ ਵੇਖ ਲਓ ਤੁਹਾਡੇ ਸਾਹਮਣੇ, ਮੇਰੇ ਕੋਲ ਵੀ ਇੰਨੀ ਕੁ ਹੈਗੀ ਹੈ, ਅਜੇ ਤੱਕ ਮੇਰਾ ਇੱਕ ਤੀਲਾ ਨਹੀਂ ਕਣਕ ਬਜੀਚੀ। ਤੁਸੀਂ ਆਪ ਆ ਕੇ ਵੇਖ ਰਹੇ ਹੋ, ਤਾਂ ਹੀ ਤੁਹਾਨੂੰ ਕਿਹਾ ਵੀ ਸਾਡਾ ਕੋਈ ਥੋੜਾ ਮੋਟਾ ਹੋ ਸਕਦਾ ਕਿਸੇ ਤਰ੍ਹਾਂ ਦੀ ਵੀਡੀਓ ਬਣਾਓ ਜਾਂ ਕਿ ਸਾਨੂੰ ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਮਿਲੀ ਕਿਸੇ ਤਰ੍ਹਾਂ ਦੀ ਵੀ ਜੀ। ਐਮਐਲ ਸਾਹਿਬ ਆਏ ਸੀ, ਉਹਨਾਂ ਕਿਹਾ ਸੀ ਵੀ ਤੁਹਾਨੂੰ ਅਹ, ਮੁਆਵਜ਼ਾ ਵੀ ਮਿਲੇਗਾ ਜ਼ਮੀਨਾਂ ਦਾ, ਕੱਚੀਆਂ ਪੱਕੀਆਂ ਦਾ ਸਾਰਾ ਮੁਆਵਜ਼ਾ ਵੀ ਮਿਲੇਗਾ ਤੇ ਤੁਹਾਡਾ ਪਾਣੀ ਦਾ ਨਿਕਾਸ ਵੀ ਕੀਤਾ ਜਾਵੇਗਾ। ਫਿਰ ਵੇਖੋ ਅਜੇ ਤੱਕ ਤਾਂ ਸਾਡਾ ਕੋਈ ਹੱਲ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਵੀ। ਨਾ ਹੀ ਸਾਡਾ ਤਾਂ ਜ਼ਮੀਨ ਐਵੇਂ ਲਾ ਜ਼ਮੀਨ 'ਚ ਜਦੋਂ ਨਾ ਹੀ ਨਹੀਂ ਆਉਂਦਾ ਜੀ, ਕੈਂਸਲ ਹੋਈ ਵੀ ਹੈ। ਦੂਜਾ ਨੰਬਰ ਕਹਿੰਦੇ ਨੇ ਤੁਹਾਡੀਆਂ ਕੱਚੀਆਂ ਨੇ ਜ਼ਮੀਨਾਂ, ਤੁਹਾਡਾ ਕੋਈ ਅਜੇ ਤੱਕ ਨਹੀਂ ਆਇਆ ਉਤੋਂ ਆਰਡਰ ਜੀ। ਵੋਟਾਂ ਹੀ ਪੱਕੀਆਂ ਨੇ, ਜ਼ਮੀਨਾਂ ਤਾਂ ਕੱਚੀਆਂ ਹੀ, ਇਹੋ ਹੀ ਕਹਿੰਦੇ ਆ ਬਸ ਜੀ। ਵੋਟਾਂ ਵੇਲੇ ਤਾਂ ਫਿਰ ਸਾਰੇ ਹੀ ਆਉਂਦੇ ਆ ਜੀ। ਸਾਨੂੰ ਚਾਹੀਦਾ ਸੋਚ ਸਮਝ ਕੇ ਸਰਕਾਰ ਬਣਾਣੀ, ਜੋ ਵੀ ਸਾਡੇ ਦਾ ਗਰੀਬਾਂ ਦਾ ਬਸ ਕੋਈ ਨਹੀਂ ਅਜੇ ਤੱਕ ਤਾਂ ਸਾਰਾ ਬਣਿਆ ਜੀ। ਅਸੀਂ ਤਾਂ ਸਾਡੀ ਜਮਣੇ ਅਸੀਂ ਪਰਿਵਾਰ ਕਿੱਥੋਂ ਪਾਲੀਏ ਭਰਾ, ਆਪ ਢਿੱਲੇ ਰਹਿੰਦੇ ਆ ਜੀ, ਦਵਾਈ ਚੱਲਦੀ ਹੈ, ਮਿਹਨਤ ਵੀ ਨਹੀਂ ਹੁੰਦੀ, ਮਜਬੂਰੀ, ਬੱਚੇ ਹੈਗੇ ਨੇ, ਪਰਿਵਾਰ ਬੜਾ ਔਖਾ ਪਾਲਣਾ ਵੀ ਜੀ, ਕਿਉਂਕਿ ਫਸਲ ਤੇ ਬੰਦੇ ਨਿਰਭਰ ਹੁੰਦੀ, ਫਸਲ ਸਾਡੀ ਹੁੰਦੀ ਨਹੀਂ ਜੀ, ਆਏ ਸਾਲ ਹੋ ਜਾਂਦੀ। ਇਹ ਨਹੀਂ ਜੀ ਹੁਣ ਸਾਡਾ ਇਹ ਬਾਰਿਸ਼ ਦੇ ਪਾਣੀ ਨਾਲ ਵੀ ਚੱਪਣ ਭਰ ਜਾਂਦਾ ਜੀ।